ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਅਫੀਸ਼ੀਅਲ YouTube channel PB77 study point ਤੇ, ਅਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਲੈ ਕੇ ਆਇਆ ਹਾਂ most important MCQ, electrician ਦੇ ਨਾਲ ਮੋਸਟ ਇੰਪੋਰਟੈਂਟ MCQ ਲੈ ਕੇ ਆਇਆ ਹਾਂ। ਉਮੀਦ ਹੈ ਤੁਸੀਂ ਜ਼ਰੂਰ ਪਸੰਦ ਕਰੋਗੇ ਜੀ। ਜਿਵੇਂ ਆਪਾਂ ਨੂੰ ਪਤਾ PSPCL PSTCL ਦੇ ਵਿੱਚ ਜੋ ਵੈਕੈਂਸੀਜ਼ ਆਲਰੇਡੀ ਆ ਚੁੱਕੀਆਂ ਹਨ, ਉਹਨਾਂ ਦਾ ਐਗਜ਼ਾਮ ਵੀ ਬਹੁਤ ਨੇੜੇ ਹੈ। ਉਸ ਦੇ ਲਈ ਮੈਂ ਤੁਹਾਡੇ ਲਈ ਮਹੱਤਵਪੂਰਨ MCQ ਲੈ ਕੇ ਆਇਆ ਹਾਂ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਉਣਗੇ ਜੀ। ਸੋ ਜ਼ਿਆਦਾ ਦੇਰ ਨਾ ਕਰਦੇ ਹੋਏ ਚਲਦੇ ਹਾਂ ਵੀਡੀਓ ਕੀ ਤਰਫ। ਅਤੇ ਜੇਕਰ ਹਾਲੇ ਤੱਕ ਵੀ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ। ਸਭ ਤੋਂ ਪਹਿਲਾ ਕੁਐਸਚਨ ਹੈ ਜੀ, ਸਟੇ ਵਿੱਚ ਐਗ ਇਨਸੂਲੇਟਰ ਕਿਸ ਲਈ ਵਰਤਿਆ ਜਾਂਦਾ ਹੈ? ਸਟੇ ਵਿੱਚ ਐਗ ਇਨਸੂਲੇਟਰ ਕਿਸ ਲਈ ਵਰਤਿਆ ਜਾਂਦਾ ਹੈ? ਸਟੇ ਦੀ ਗੱਲ ਕੀਤੀ ਹੈ, ਜਿਵੇਂ ਆਹ ਪੋਲ ਹੋ ਗਿਆ, ਇਹਦੇ ਨਾਲ ਇੱਕ ਇਸ ਤਰ੍ਹਾਂ ਦੀ ਸਟੇ ਲੱਗੀ ਹੁੰਦੀ ਜਿਹਨੂੰ ਖਿੱਚ ਆਪਾਂ ਕਹਿੰਦੇ ਆ ਜੀ। ਇੱਥੇ ਇੱਕ ਐਗ ਟਾਈਪ ਇੱਕ ਇਨਸੂਲੇਟਰ ਲੱਗਿਆ ਹੁੰਦਾ ਹੈ, ਉਹ ਕਿਸ ਲਈ ਵਰਤਿਆ ਜਾਂਦਾ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ, ਪੋਲ ਨੂੰ ਬਚਾਉਣ ਲਈ, ਸਟੇ ਨੂੰ ਬਚਾਉਣ ਲਈ, ਸਟੇ ਵਿੱਚ ਲੀਕੇਜ ਕਰੰਟ ਨੂੰ ਰੋਕਣ ਲਈ ਜਾਂ ਕੋਈ ਨਹੀਂ। ਤਾਂ ਇਸ ਦਾ ਬਿਲਕੁਲ ਸਹੀ ਆਨਸਰ ਹੈ ਜੀ ਸਟੇ ਵਿੱਚ ਲੀਕੇਜ ਕਰੰਟ ਨੂੰ ਰੋਕਣ ਲਈ, ਸਟੇ ਵਿੱਚ ਲੀਕੇਜ ਕਰੰਟ ਨੂੰ ਰੋਕਣ ਲਈ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ ਜੀ। ਅੱਗੇ ਨੈਕਸਟ ਕੁਐਸਚਨ ਹੈ ਜੀ, ਵੰਡ ਲਾਈਨ ਵਿੱਚ ਸਟੇ ਕਿਸ ਲਈ ਵਰਤੀ ਜਾਂਦੀ ਹੈ? ਵੰਡ ਲਾਈਨ ਵਿੱਚ ਸਟੇ ਕਿਸ ਲਈ ਵਰਤੀ ਜਾਂਦੀ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹੈ ਜੀ। ਪਹਿਲੀ ਹੈ ਪੋਲ ਨੂੰ ਹਾਦਸੇ ਤੋਂ ਬਚਾਉਣ ਲਈ, ਬਿਜਲੀ ਬਚਾਉਣ ਲਈ, ਪੋਲ ਨੂੰ ਸਿੱਧਾ ਰੱਖਣ ਲਈ ਜਾਂ ਪਸ਼ੂਆਂ ਨੂੰ ਪੋਲਾਂ ਤੋਂ ਬਚਾਉਣ ਲਈ। ਹਾਂਜੀ, ਤਾਂ ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਪੋਲ ਨੂੰ ਸਿੱਧਾ ਰੱਖਣ ਲਈ, ਪੋਲ ਨੂੰ ਸਿੱਧਾ ਰੱਖਣ ਲਈ। ਠੀਕ ਹੈ ਦੋਸਤੋ, ਅੱਗੇ ਗੱਲ ਕਰਦੇ ਹਾਂ ਜੀ ਆਪਾਂ ਨੈਕਸਟ ਕੁਐਸਚਨ ਦੀ। ਕੰਡਿਊਟ ਵਾਇਰਿੰਗ ਕਿਉਂ ਕੀਤੀ ਜਾਂਦੀ ਹੈ? ਕੰਡਿਊਟ ਵਾਇਰਿੰਗ ਕਿਉਂ ਕੀਤੀ ਜਾਂਦੀ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਪਹਿਲੀ ਹੈ ਸੋਹਣੀ ਦਿਸਣ ਲਈ, ਦੂਸਰੀ ਹੈ ਬਿਜਲੀ ਬਚਾਉਣ ਲਈ, ਤੀਸਰੀ ਹੈ ਅੱਗ ਤੋਂ ਬਚਾਉਣ ਲਈ ਜਾਂ ਚੌਥੀ ਊੜਾ ਅਤੇ ਈੜੇ ਦੋਨੋਂ। ਹਾਂਜੀ, ਤਾਂ ਇਸ ਦਾ ਜੋ ਬਿਲਕੁਲ ਸਹੀ ਆਨਸਰ ਹੈ ਉਹ ਹੈ ਅੱਗ ਤੋਂ ਬਚਾਉਣ ਲਈ ਕੰਡਿਊਟ ਵਾਇਰਿੰਗ ਕੀਤੀ ਜਾਂਦੀ ਹੈ, ਅੱਗ ਤੋਂ ਬਚਾਉਣ ਲਈ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, 1000 ਵਾਟ ਦੇ ਹੀਟਰ ਲਈ 200 ਵੋਲਟੇਜ ਤੇ ਕਿੰਨੀ ਰੈਜ਼ਿਸਟੈਂਸ ਹੋਵੇਗੀ? 1000 ਵਾਟ ਦੇ ਹੀਟਰ ਲਈ 200 ਵੋਲਟੇਜ ਤੇ ਕਿੰਨੀ ਰੈਜ਼ਿਸਟੈਂਸ ਹੋਵੇਗੀ? ਤਾਂ ਆਪਸ਼ਨ ਤੁਹਾਡੇ ਬਿਲਕੁਲ ਸਾਹਮਣੇ ਹਨ ਜੀ। ਪਹਿਲੀ ਹੈ 2 ਓਮ, ਦੂਸਰੀ ਹੈ 4 ਓਮ, ਤੀਸਰੀ ਹੈ 20 ਓਮ, ਚੌਥੀ ਹੈ 40 ਓਮ। ਹਾਂਜੀ, ਤਾਂ ਇਸ ਦਾ ਜੋ ਸਹੀ ਆਨਸਰ ਹੈ ਉਹ ਹੈ 40 ਓਮ। ਠੀਕ ਹੈ ਦੋਸਤੋ, 40 ਓਮ। ਅੱਗੇ ਆਪਾਂ ਗੱਲ ਕਰਦੇ ਹਾਂ ਜੀ ਨੈਕਸਟ ਕੁਐਸਚਨ ਦੀ। ਹਾਂਜੀ, ਜਦੋਂ ਲਾਈਨ ਦਾ ਕੰਡਕਟਰ ਅਰਥ ਕੀਤੀ ਧਾਤ ਨਾਲ ਲੱਗ ਜਾਂਦਾ ਹੈ ਤਾਂ ਸਰਕਟ ਵਿੱਚੋਂ, ਹਾਂਜੀ, ਡੈਸ਼ ਕੀ ਹੋਵੇਗਾ? ਕਰੰਟ ਨਹੀਂ ਚੱਲੇਗਾ, ਕਰੰਟ ਅਰਥ ਵੱਲ ਜਾਵੇਗਾ, ਉਪਰੋਕਤ ਦੋਨੋਂ ਜਾਂ ਕੋਈ ਨਹੀਂ। ਤਾਂ ਇਸ ਦਾ ਜੋ ਬਿਲਕੁਲ ਸਹੀ ਆਨਸਰ ਹੈ ਉਹ ਹੈ ਕਰੰਟ ਅਰਥ ਵੱਲ ਨੂੰ ਜਾਵੇਗਾ। ਜਦੋਂ ਲਾਈਨ ਦਾ ਕੰਡਕਟਰ ਅਰਥ ਕੀਤੀ ਧਾਤ ਨਾਲ ਲੱਗ ਜਾਵੇ ਤਾਂ ਸਰਕਟ ਵਿੱਚੋਂ ਕਰੰਟ ਅਰਥ ਵੱਲ ਨੂੰ ਜਾਵੇਗਾ। ਰਾਈਟ ਦੋਸਤੋ, ਅੱਗੇ ਗੱਲ ਕਰਦੇ ਹਾਂ ਜੀ ਆਪਾਂ ਨੈਕਸਟ ਕੁਐਸਚਨ ਦੀ। ਕੰਪੈਸਿਟਰ ਬੈਂਕ ਦੀ ਸਮਰੱਥਾ ਵਧਾਉਣ ਲਈ ਕੰਪੈਸਿਟਰ ਯੂਨਿਟ ਕਿਸ ਵਿਧੀ ਨਾਲ ਜੋੜੇ ਜਾਂਦੇ ਹਨ? ਕਹਿੰਦਾ ਕੰਪੈਸਿਟਰ ਬੈਂਕ ਦੀ ਸਮਰੱਥਾ ਵਧਾਉਣ ਲਈ ਕੰਪੈਸਿਟਰ ਯੂਨਿਟ ਕਿਸ ਵਿਧੀ ਨਾਲ ਜੋੜੇ ਜਾਂਦੇ ਹਨ? ਤਾਂ ਆਪਸ਼ਨ ਤੁਹਾਡੇ ਸਾਹਮਣੇ ਆ ਜੀ। ਪਹਿਲੀ ਹੈ ਸੀਰੀਜ਼ ਵਿੱਚ, ਸੀਰੀਜ਼ ਪੈਰਲਲ ਵਿੱਚ, ਉਪਰੋਕਤ ਵਿੱਚ ਕੋਈ ਨਹੀਂ ਜਾਂ ਪੈਰਲਲ। ਹਾਂਜੀ, ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਪੈਰਲਲ ਵਿੱਚ। ਕੰਪੈਸਿਟਰ ਬੈਂਕ ਦੀ ਸਮਰੱਥਾ ਵਧਾਉਣ ਲਈ ਕੰਪੈਸਿਟਰ ਯੂਨਿਟ ਨੂੰ ਪੈਰਲਲ ਵਿੱਚ ਜੋੜਿਆ ਜਾਂਦਾ ਹੈ। ਠੀਕ ਹੈ ਦੋਸਤੋ, ਲੱਗੀ ਸਮਝ ਜੀ? ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਇੱਕ ਹਾਰਸ ਪਾਵਰ ਕਿੰਨੇ ਵਾਟ ਦੇ ਬਰਾਬਰ ਹੁੰਦਾ ਹੈ? ਹਾਂਜੀ, ਮੋਸਟ ਇੰਪੋਰਟੈਂਟ ਕੁਐਸਚਨ ਜੀ। ਇੱਕ ਹਾਰਸ ਪਾਵਰ ਕਿੰਨੇ ਵਾਟ ਦੇ ਬਰਾਬਰ ਹੁੰਦਾ ਹੈ? 1000 ਵਾਟ, 546 ਵਾਟ, 746 ਵਾਟ ਜਾਂ 846 ਵਾਟ? ਹਾਂਜੀ, ਤਾਂ ਇਸ ਦਾ ਜੋ ਸਹੀ ਆਨਸਰ ਹੈ ਉਹ ਹੈ 746 ਵਾਟ, 746 ਵਾਟ। ਠੀਕ ਹੈ ਦੋਸਤੋ, ਅੱਗੇ ਗੱਲ ਕਰਦੇ ਹਾਂ ਜੀ ਆਪਾਂ ਨੈਕਸਟ ਕੁਐਸਚਨ ਦੀ। ਪਾਵਰ ਫੈਕਟਰ ਵਧਾਉਣ ਲਈ ਕੀ ਵਰਤਿਆ ਜਾਂਦਾ ਹੈ? ਹਾਂਜੀ, ਮੋਸਟ ਇੰਪੋਰਟੈਂਟ ਕੁਐਸਚਨ ਜੀ। ਪਾਵਰ ਫੈਕਟਰ ਵਧਾਉਣ ਲਈ ਕੀ ਵਰਤਿਆ ਜਾਂਦਾ ਹੈ? ਰਜਿਸਟਰ, ਕੰਡਕਟਰ, ਕਪੈਸਿਟਰ ਜਾਂ ਕੋਈ ਨਹੀਂ? ਤਾਂ ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਕੰਪੈਸਿਟਰ, ਕੰਪੈਸਿਟਰ। ਠੀਕ ਹੈ ਦੋਸਤੋ, ਅੱਗੇ ਆਪਾਂ ਗੱਲ ਕਰਦੇ ਹਾਂ ਜੀ ਨੈਕਸਟ ਕੁਐਸਚਨ ਦੀ।
ਡਿਸਕ ਇਨਸੂਲੇਟਰ ਦੀ ਬਿਜਲੀ ਦੀ ਸਮਰੱਥਾ ਕਿੰਨੀ ਹੁੰਦੀ ਹੈ? ਡਿਸਕ ਇਨਸੂਲੇਟਰ ਦੀ ਬਿਜਲੀ ਦੀ ਸਮਰੱਥਾ ਕਿੰਨੀ ਹੁੰਦੀ ਹੈ? 32 kV, 11 kV, 66 kV ਜਾਂ 220 kV? ਹਾਂਜੀ, ਇਸ ਦਾ ਜੋ ਸਹੀ ਆਨਸਰ ਹੈ ਉਹ ਹੈ 11 kV। ਠੀਕ ਹੈ ਦੋਸਤੋ, 11 kV, 11 kV ਤੱਕ ਆਪਾਂ ਡਿਸਕ ਇਨਸੂਲੇਟਰ ਦੀ ਬਿਜਲੀ ਦੀ ਸਮਰੱਥਾ ਹੁੰਦੀ ਹੈ। ਠੀਕ ਹੈ ਦੋਸਤੋ, ਅੱਗੇ ਗੱਲ ਕਰਦੇ ਹਾਂ ਜੀ ਆਪਾਂ ਨੈਕਸਟ ਕੁਐਸਚਨ ਦੀ। ਟਰਾਂਸਮਿਸ਼ਨ ਲਾਈਨਾਂ ਲਈ ਆਮ ਤੌਰ ਤੇ ਕਿਹੜੀਆਂ-ਕਿਹੜੀਆਂ ਮਕੈਨੀਕਲ ਤਾਕਤ ਦੀਆਂ ਡਿਸਕਾਂ ਵਰਤੋਂ ਵਜੋਂ ਆਉਂਦੀਆਂ ਹਨ, ਵਰਤੋਂ ਵਿੱਚ ਆਉਂਦੀਆਂ ਹਨ? ਹਾਂਜੀ, ਟਰਾਂਸਮਿਸ਼ਨ ਲਾਈਨਾਂ ਲਈ ਆਮ ਤੌਰ ਤੇ ਕਿਹੜੀਆਂ-ਕਿਹੜੀਆਂ ਮਕੈਨੀਕਲ ਤਾਕਤ ਦੀਆਂ ਡਿਸਕਾਂ ਵਰਤੋਂ ਵਿੱਚ ਆਉਂਦੀਆਂ ਹਨ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ, 7000 ਕਿਲੋਗ੍ਰਾਮ, 9000 ਕਿਲੋਗ੍ਰਾਮ, 11,500 ਕਿਲੋਗ੍ਰਾਮ ਜਾਂ ਇਹ ਸਾਰੀਆਂ। ਤਾਂ ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਇਹ ਸਾਰੀਆਂ, ਇਹ ਸਾਰੀਆਂ। ਰਾਈਟ ਦੋਸਤੋ, ਅੱਗੇ ਗੱਲ ਕਰਦੇ ਹਾਂ ਆਪਾਂ ਨੈਕਸਟ ਕੁਐਸਚਨ ਦੀ। ਟਰਾਂਸਮਿਸ਼ਨ ਲਾਈਨਾਂ ਦੇ ਕੰਡਕਟਰ ਦੀ ਵਾਈਬ੍ਰੇਸ਼ਨ ਨੂੰ ਘਟਾਉਣ ਲਈ ਕੀ ਵਰਤਿਆ ਜਾਂਦਾ ਹੈ? ਹਾਂਜੀ, ਆਪਾਂ ਨੂੰ ਪਤਾ ਹੈ ਇੱਕ ਟਾਵਰ, ਜਿਵੇਂ 66 kV tower ਹੋ ਗਿਆ, ਜਾਂ ਟਰਾਂਸਮਿਸ਼ਨ ਲਾਈਨ ਦੀ ਗੱਲ ਕੀਤੀ ਹੈ, ਵੱਡੇ ਟਾਵਰ ਹੋ ਗਿਆ ਜਿਵੇਂ ਜਿਹੜੇ ਆਪਣੇ ਸਬ ਸਟੇਸ਼ਨਾਂ ਵਿੱਚ ਲਾਈਟ ਨੂੰ ਪਹੁੰਚਾਉਂਦੇ ਹਨ, 66 kV, 33 kV, 220 kV ਅਤੇ ਜਿੰਨੀ ਵੀ ਵੱਡੀਆਂ ਲਾਈਨਾਂ ਵਿੱਚ ਟਰਾਂਸਮਿਸ਼ਨ ਲਾਈਨਾਂ ਆਉਂਦੀਆਂ ਹਨ, ਉਹਨਾਂ ਦੇ ਕੰਡਕਟਰ ਦੀ ਵਾਈਬ੍ਰੇਸ਼ਨ ਨੂੰ ਘਟਾਉਣ ਲਈ ਕੀ ਲੱਗਿਆ ਹੁੰਦਾ ਹੈ? ਇਨਸੂਲੇਟਰ, ਡੈਂਪਰ, ਜੰਪਰ ਜਾਂ ਕੋਈ ਨਹੀਂ? ਆਪਾਂ ਨੂੰ ਪਤਾ ਹੈ ਇਸ ਦਾ ਰਾਈਟ ਆਨਸਰ ਹੈ ਜੀ ਡੰਪਰ। ਇੱਕ ਇਸ ਤਰ੍ਹਾਂ ਦਾ ਲੱਗਿਆ ਹੁੰਦਾ ਹੈ ਜੀ ਡੰਪਰ ਤਰ੍ਹਾਂ ਦਾ, ਇੱਕ ਤਾਰ ਦੇ ਬਿਲਕੁਲ ਨੇੜੇ ਕਰਕੇ ਇਸ ਤਰ੍ਹਾਂ ਦਾ, ਉਹਨਾਂ ਨੂੰ ਆਪਾਂ ਕੀ ਕਹਿੰਦੇ ਆ? ਡੰਪਰ। ਠੀਕ ਹੈ ਦੋਸਤੋ, ਕੀ ਕਹਿੰਦੇ ਆ ਆਪਾਂ? ਡੰਪਰ। ਅੱਗੇ ਗੱਲ ਕਰਦੇ ਹਾਂ ਆਪਾਂ ਵੀਰੇ ਨੈਕਸਟ ਕੁਐਸਚਨ ਦੀ। ਇੱਕ ਚੰਗੇ ਜੋੜ ਦੀ ਇਲੈਕਟ੍ਰੀਕਲ ਤਾਕਤ ਕਿੰਨੀ ਹੁੰਦੀ ਹੈ? ਇੱਕ ਚੰਗੇ ਜੋੜ ਦੀ ਇਲੈਕਟ੍ਰੀਕਲ ਤਾਕਤ ਕਿੰਨੀ ਹੁੰਦੀ ਹੈ? ਤਾਂ ਆਪਸ਼ਨ ਤੁਹਾਡੇ ਬਿਲਕੁਲ ਸਾਹਮਣੇ ਹਨ ਜੀ। ਪਹਿਲੀ ਹੈ 100%, 95%, 90% ਜਾਂ 85%। ਤਾਂ ਇਸ ਦਾ ਸਹੀ ਆਨਸਰ ਹੈ 100%। ਆਪਾਂ 100% ਹੀ ਜੋੜ ਨੂੰ ਲਾਵਾਂਗੇ ਤਾਂ ਹੀ ਚੰਗੀ ਤਾਕਤ ਮਿਲੇਗੀ। ਅੱਗੇ ਆਪਾਂ ਗੱਲ ਕਰਦੇ ਹਾਂ ਵੀਰੇ ਨੈਕਸਟ ਕੁਐਸਚਨ ਦੀ। ਇੱਕ ਚੰਗੇ ਜੋੜ ਦੀ ਮਕੈਨੀਕਲ ਤਾਕਤ ਕਿੰਨੀ ਹੁੰਦੀ ਹੈ? ਇੱਕ ਚੰਗੇ ਜੋੜ ਦੀ ਮਕੈਨੀਕਲ ਤਾਕਤ ਕਿੰਨੀ ਹੁੰਦੀ ਹੈ? 100%, 95%, 90% ਜਾਂ 85%? ਤਾਂ ਇਸ ਦਾ ਜੋ ਸਹੀ ਆਨਸਰ ਹੋਏਗਾ ਜੀ ਉਹ ਹੋਏਗਾ ਜੀ 95%, 95% ਤੱਕ। ਠੀਕ ਹੈ ਦੋਸਤੋ, ਗੱਲ ਕਰਦੇ ਹਾਂ ਆਪਾਂ ਨੈਕਸਟ MCQ ਦੀ। ਡਿਸਕਾਂ ਦੀ ਲੜੀ ਵਿੱਚ ਕਿਸ ਕਿਸਮ ਦੇ ਡਿਸਕ ਇਨਸੂਲੇਟਰ ਵਰਤੇ ਜਾਂਦੇ ਹਨ? ਡਿਸਕਾਂ ਦੀ ਲੜੀ ਵਿੱਚ ਕਿਸ ਕਿਸਮ ਦੇ ਡਿਸਕ ਇਨਸੂਲੇਟਰ ਵਰਤੇ ਜਾਂਦੇ ਹਨ? ਪਿਨ ਟਾਈਪ, ਰਿੰਗ ਟਾਈਪ, ਬਾਲ ਅਤੇ ਸਾਕਟ ਟਾਈਪ ਜਾਂ ਫਰੇਮ ਟਾਈਪ, ਸੌਰੀ। ਹਾਂਜੀ, ਤਾਂ ਇਸ ਦਾ ਸਹੀ ਆਨਸਰ ਹੈ ਬਾਲ ਅਤੇ ਸਾਕਟ ਟਾਈਪ। ਬਾਲ ਅਤੇ ਸਾਕਟ ਟਾਈਪ ਆਪਾਂ ਡਿਸਕਾਂ ਦੀ ਲੜੀ ਵਿੱਚ ਇਨਸੂਲੇਟਰ ਵਰਤਦੇ ਹਾਂ। ਠੀਕ ਹੈ ਦੋਸਤੋ, ਗੱਲ ਕਰਦੇ ਹਾਂ ਜੀ ਆਪਾਂ ਨੈਕਸਟ ਕੁਐਸਚਨ ਦੀ। ਜੋੜ ਡੈੱਡ ਐਂਡ ਸਟਰਕਚਰ ਤੋਂ ਘੱਟੋ ਘੱਟ ਕਿੰਨੀ ਦੂਰੀ ਹੋਣਾ ਚਾਹੀਦਾ ਹੈ? ਹਾਂਜੀ, ਜੋੜ ਡੈੱਡ ਐਂਡ ਸਟਰਕਚਰ ਤੋਂ ਘੱਟੋ ਘੱਟ ਕਿੰਨੀ ਦੂਰੀ ਹੋਣਾ ਚਾਹੀਦਾ? 30 ਮੀਟਰ, 25 ਮੀਟਰ, 15 ਮੀਟਰ ਜਾਂ 10 ਮੀਟਰ? ਤਾਂ ਇਸ ਦਾ ਸਹੀ ਆਨਸਰ ਹੈ ਉਹ ਹੈ 30 ਮੀਟਰ, 30 ਮੀਟਰ। ਠੀਕ ਹੈ ਦੋਸਤੋ, ਗੱਲ ਕਰਦੇ ਹਾਂ ਜੀ ਆਪਾਂ ਨੈਕਸਟ ਕੁਐਸਚਨ ਦੀ। ਟਰਾਂਸਮਿਸ਼ਨ ਲਾਈਨ ਦੀ ਇਨਸੂਲੇਸ਼ਨ ਤਾਕਤ ਘੱਟੋ ਘੱਟ ਕਿੰਨੀ ਹੋਣੀ ਚਾਹੀਦੀ ਹੈ? 200 ਮੈਗਾ ਓਮ, 300 ਮੈਗਾ ਓਮ, 400 ਮੈਗਾ ਓਮ ਜਾਂ 500 ਮੈਗਾ ਓਮ? ਤਾਂ ਇਸ ਦਾ ਜੋ ਦੋਸਤੋ ਰਾਈਟ ਆਨਸਰ ਹੈ ਉਹ ਹੈ 500 ਮੈਗਾ ਓਮ, 500 ਮੈਗਾ ਓਮ। ਠੀਕ ਹੈ ਦੋਸਤੋ, ਗੱਲ ਕਰਦੇ ਹਾਂ ਜੀ ਆਪਾਂ ਨੈਕਸਟ ਕੁਐਸਚਨ ਦੀ। ਆਮ ਸਟੇ ਦਾ ਪੋਲ ਤੋਂ ਕੋਣ ਕਿੰਨਾ ਹੁੰਦਾ ਹੈ? ਸਟੇ ਦੀ ਗੱਲ ਕੀਤੀ ਹੈ ਜੀ, ਆਹ ਆਪਣਾ ਹੋ ਗਿਆ ਇੱਕ ਪੋਲ, ਇਹਦੇ ਨਾਲ ਜੋ ਇੱਕ ਸਟੇ ਲੱਗੀ ਹੁੰਦੀ ਹੈ ਜਿਹਨੂੰ ਆਪਾਂ ਖਿੱਚ ਕਹਿੰਦੇ ਆ, ਇੱਥੇ ਆਪਾਂ ਐਗ ਇਨਸੂਲੇਟਰ ਵਰਤਦੇ ਆ। ਇਹਦਾ ਜੋ ਕੋਣ ਹੈ, ਆਹ ਵਾਲਾ ਜੋ ਕੋਣ ਹੈ, ਇਹ ਕਿੰਨਾ ਹੋਣਾ ਚਾਹੀਦਾ ਹੈ? ਹਾਂਜੀ, ਮੋਸਟ ਇੰਪੋਰਟੈਂਟ ਕੁਐਸਚਨ ਹੈ ਜੀ, ਇਹ ਪੁੱਛਿਆ ਜਾਂਦਾ ਹੈ। ਤਾਂ ਇਹ ਹੋਣਾ ਚਾਹੀਦਾ 45 ਡਿਗਰੀ। ਕਿੰਨਾ ਹੋਣਾ ਚਾਹੀਦਾ ਹੈ? 45 ਡਿਗਰੀ। ਠੀਕ ਹੈ ਦੋਸਤੋ, ਇੱਥੇ ਕੋਣ ਹੋਣਾ ਚਾਹੀਦਾ 45 ਡਿਗਰੀ। ਅੱਗੇ ਗੱਲ ਕਰਦੇ ਹਾਂ ਆਪਾਂ ਨੈਕਸਟ ਕੁਐਸਚਨ ਦੀ। ਸਟੇ ਵਿੱਚ ਐਗ ਇਨਸੂਲੇਟਰ ਧਰਤੀ ਤੋਂ ਕਿੰਨਾ ਉੱਚਾ ਪਾਇਆ ਜਾਂਦਾ ਹੈ? ਹੁਣ ਫਿਰ ਗੱਲ ਉਹੀ ਕੀਤੀ ਹੈ ਜੀ, ਹੁਣ ਐਗ ਇਨਸੂਲੇਟਰ ਦੀ ਗੱਲ ਕੀਤੀ ਹੈ ਧਰਤੀ ਤੋਂ, ਜਿਵੇਂ ਆਪਣੀਆਂ ਸਟੇ ਹੋ ਗਈ, ਇੱਥੇ ਇੱਕ ਐਗ ਇਨਸੂਲੇਟਰ ਲੱਗਿਆ ਹੁੰਦਾ ਹੈ ਜਿਹੜਾ ਲੀਕੇਜ ਕਰੰਟ ਨੂੰ ਰੋਕਦਾ ਹੈ। ਇਹ 45 ਡਿਗਰੀ ਤੇ ਆਪਾਂ ਸਟੇ ਦਾ ਵਾਇਆ ਹੁੰਦਾ ਹੈ, ਇਹ ਮੈਂ ਤੁਹਾਨੂੰ ਦੱਸ ਚੁੱਕਿਆ। ਅਤੇ ਜਿਹੜਾ ਧਰਤੀ ਤੋਂ ਉੱਚਾ ਕਿੰਨਾ ਪਾਇਆ ਜਾਂਦਾ ਹੈ, ਹਾਂਜੀ ਇਹ ਦੱਸਣਾ ਆਪਾਂ। ਤਾਂ ਇਸ ਦਾ ਰਾਈਟ ਆਨਸਰ ਹੈ ਜੀ 10 ਫੁੱਟ, 10 ਫੁੱਟ।
ਠੀਕ ਹੈ ਦੋਸਤੋ, ਅੱਗੇ ਗੱਲ ਕਰਦੇ ਹਾਂ ਜੀ ਆਪਾਂ ਨੈਕਸਟ ਕੁਐਸਚਨ ਦੀ। ACSR ਦਾ ਕਿੰਨਾ ਹਿੱਸਾ ਜ਼ਖਮੀ ਹੋਇਆ ਹੋਵੇ ਤਾਂ ਉਸ ਨੂੰ ਰਿਪੇਅਰ ਕਰ ਸਕਦੇ ਹਾਂ? ਹਾਂਜੀ, ACSR ਦਾ ਕਿੰਨਾ ਹਿੱਸਾ ਜ਼ਖਮੀ ਹੋਇਆ ਹੋਵੇ ਤਾਂ ਉਸ ਨੂੰ ਰਿਪੇਅਰ ਕਰ ਸਕਦੇ ਹਾਂ? ਹਾਂਜੀ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ 1/6 ਹਿੱਸਾ ਆਪਾਂ ਜ਼ਖਮੀ ਹੋਏ ਨੂੰ ਰਿਪੇਅਰ ਕਰ ਸਕਦੇ ਹਾਂ। ਠੀਕ ਹੈ ਦੋਸਤੋ, ਅੱਗੇ ਗੱਲ ਕਰਦੇ ਹਾਂ ਜੀ ਆਪਾਂ ਨੈਕਸਟ ਕੁਐਸਚਨ ਦੀ। ਤਾਪਮਾਨ ਵਧਣ ਨਾਲ, ਹਾਂਜੀ, ਇਹ ਤੁਸੀਂ ਕਮੈਂਟ ਬਾਕਸ ਵਿੱਚ ਦੱਸਣਾ ਹੈ। ਪਿਛਲੇ ਮੈਂ ਵੀਡੀਓ ਵਿੱਚ ਕਾਫੀ ਜ਼ਿਆਦਾ ਕੁਐਸਚਨ ਇਸ ਤਰ੍ਹਾਂ ਦੇ ਕਰਵਾ ਚੁੱਕਿਆ। ਕਹਿੰਦਾ ਤਾਪਮਾਨ ਵਧਣ ਨਾਲ ਸੈਗ ਵੱਧਦਾ ਹੈ, ਘਟਦਾ ਹੈ ਜਾਂ ਕੋਈ ਫਰਕ ਨਹੀਂ ਪੈਂਦਾ ਜਾਂ ਉਪਰੋਕਤ ਕੋਈ ਨਹੀਂ। ਹਾਂਜੀ, ਤਾਪਮਾਨ ਦੀ ਗੱਲ ਕੀਤੀ ਹੈ। ਸੈਗ ਦਾ ਮਤਲਬ ਸਮਝਦੇ? ਇੱਕ ਆਹ ਪੋਲ ਹੋ ਗਿਆ, ਇੱਕ ਆਹ ਪੋਲ ਹੋ ਗਿਆ, ਜਿਹੜੇ ਇਹਦੇ ਵਿੱਚ ਆਪਾਂ ਤਾਰ ਪਾਈਦਾ, ਕਨੈਕਟਰ ਪਾਈਦਾ, ਜੋ ਸੈਗ ਕਰੀਦਾ, ਜਿਹੜਾ ਉਸ ਦੀ ਢਿੱਲ ਹੁੰਦੀ ਹੈ, ਉਸ ਨੂੰ ਆਪਾਂ ਕੀ ਕਹਿੰਦੇ ਆ? ਸੈਗ। ਇਹ ਤੁਸੀਂ ਦੱਸਣਾ ਹੈ ਕਮੈਂਟ ਬਾਕਸ ਵਿੱਚ, ਉਮੀਦ ਹੈ ਤੁਸੀਂ ਜ਼ਰੂਰ ਦੱਸੋਗੇ। ਠੀਕ ਹੈ ਦੋਸਤੋ, ਸੋ ਇਸ ਦੇ ਨਾਲ ਹੀ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ ਅਤੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ, ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। Thank you very much.